ਸੋ ਇੱਕ ਵਾਰ ਫਿਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਤੁਹਾਡਾ ਪਿਆਰ ਜਿਹੜਾ ਉਹ ਸਾਡੀ ਤਾਕਤ ਆ ਤੇ ਇਦਾਂ ਹੀ ਪਿਆਰ ਦਿੰਦੇ ਰਹੀਓ ਤੇ ਇਦਾਂ ਹੀ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਬਾਤਾਂ ਪਾਉਂਦੇ ਰਹੀਏ ਤੇ ਆਪਾਂ ਦਿਲਾਂ ਦੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਰਹੀਏ।
ਹਾਂਜੀ, ਜੁੜੇ ਰਹੀਏ, ਬਿਲਕੁਲ। ਹਾਂਜੀ, ਸਹੀ ਗੱਲ ਹੈ।
ਸੋ ਇਦਾਂ ਹੀ ਜੁੜੇ ਰਹੀਓ ਤੇ ਇਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ।
ਸੋ ਹੁਣ ਆਪਾਂ ਦਿੰਦੇ ਹਾਂ ਸਭ ਤੋਂ ਪਹਿਲਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਆਪਣੀ ਪਿਛਲੇ ਹਫਤੇ ਦੀ ਬਾਤ ਹੈਗੀ ਆ ਜੀ, ਚਿੱਟੀ ਕੁਕੜੀ ਚਿੱਟੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋਂ ਸ਼ਹਿਰ। ਔਰ ਇਹਦਾ ਆਨਸਰ ਹੈਗਾ ਜੀ ਰੁਪਈਆ।
ਬਿਲਕੁਲ, ਰੁਪਈਆ ਜਿਹੜਾ ਉਹ ਟਿਕਦਾ ਨੀਗਾ, ਹਨਾ?
ਹਾਂਜੀ।
ਉਹਨੂੰ ਪੈਰ ਲੱਗੇ ਚੱਲ ਕੇ ਇੱਧਰ ਕਦੀ ਉੱਧਰ, ਕਦੀ ਉਹਦੀ ਜੇਬ 'ਚ, ਕਦੀ ਉਹਦੀ ਜੇਬ 'ਚ।
ਹਾਂਜੀ, ਹਾਂ, ਕਦੀ ਇੱਕ ਜਗ੍ਹਾ ਨਹੀਂ ਉਹ ਰਹਿੰਦਾ।
ਇਹ ਕਿਸੇ ਕੋਲ ਵੀ ਟਿਕਦਾ ਨਹੀਂ, ਕਦੀ ਇੱਕ ਜਗ੍ਹਾ ਨਹੀਂ ਰਹਿੰਦਾ।
ਹਾਂਜੀ।
ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਸਾਨੂੰ ਜਵਾਬ ਦਿੱਤਾ ਜੀ ਯੂਪੀ ਦੇ ਪੰਜਾਬੀ ਪਿੰਡ ਗੁਰਦਿਆਲ ਸਿੰਘ ਕੁਲਵੰਤ Kalsi.
ਹਾਂਜੀ,
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
Thank you ਜੀ ਸਾਰਿਆਂ ਦਾ।
Thank you ਜੀ। ਇੱਦਾਂ ਹੀ ਚੈਨਲ 'ਤੇ ਆਉਂਦੇ ਰਹੀਓ, ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ।
ਹਾਂਜੀ।
ਸੋ ਦੋਸਤੋ, ਮਾਂ-ਬਾਪ ਜਿਹੜੇ ਆ ਨਾ, ਉਹ ਆਪਣਾ ਹਮੇਸ਼ਾ ਹੀ ਚੰਗਾ ਸੋਚਦੇ ਆ।
ਹਾਂਜੀ, ਬਿਲਕੁਲ।
ਇੱਕ ਮਾਂ-ਬਾਪ ਆ ਜਿਹੜਾ ਤੁਹਾਡਾ ਕਦੇ ਵੀ ਬੁਰਾ ਨਹੀਂ ਸੋਚਣਗੇ, ਉਹ ਤੁਹਾਡੇ ਲਈ ਚੰਗਾ ਹੀ ਸੋਚਣਗੇ, ਤੁਹਾਨੂੰ ਕੋਈ ਚੰਗਾ ਹੀ ਰਸਤਾ ਦੱਸਣਗੇ।
ਬਿਲਕੁਲ।
ਆਪਣੇ ਜਿਹੜੇ ਮਾਂ-ਬਾਪ ਆ, ਆਪਾਂ ਉਹਨਾਂ ਨੂੰ ਪੁੱਛਣੋਂ ਹਟ ਜਾਈਏ, ਉਹਨਾਂ ਦੀਆਂ ਸਲਾਹਾਂ ਲੈਣੋਂ ਹਟ ਜਾਈਏ ਤੇ ਫਿਰ ਆਪਾਂ ਭਟਕ ਜਾਂਦੇ ਹਾਂ। ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦਾ ਇੱਕ ਐਕਸਪੀਰੀਅੰਸ ਹੁੰਦਾ ਇੰਨੇ ਸਾਲਾਂ ਦਾ, ਜਿਹੜਾ ਉਹ ਤੁਹਾਨੂੰ ਦੱਸ ਦਿੰਦੇ ਆ, ਹੈ ਨਾ?
ਹਾਂਜੀ, ਸਹੀ ਗੱਲ ਹੈ।
ਅਤੇ ਉਹ ਦੱਸਦੇ ਆ ਕਿ ਮੇਰਾ ਬੱਚਾ ਭਟਕ ਨਾ ਜਾਵੇ, ਮੈਂ ਜਿੱਥੇ ਨਫਾ ਨੁਕਸਾਨ ਹੈ ਪਹਿਲਾਂ ਹੀ ਦੱਸ ਦਿਆਂ।
ਹਾਂਜੀ, ਕਿਉਂਕਿ ਆਉਣ ਵਾਲੀਆਂ ਮੁਸ਼ਕਲਾਂ ਦਾ ਮਾਂ ਬਾਪ ਨੂੰ ਪਹਿਲਾਂ ਪਤਾ ਹੁੰਦਾ ਆ ਕਿ ਜੇ ਤੁਸੀਂ ਆਹ ਕੰਮ ਕਰੋਗੇ ਬੱਚਿਓ ਤਾਂ ਇਹਦਾ ਆਹ ਨੁਕਸਾਨ ਹੋਣਾ ਆ, ਔਰ ਬੱਚੇ ਇਹ ਚੀਜ਼ ਸਮਝਦੇ ਨਹੀਂ।
ਬਿਲਕੁਲ। ਜੇ ਮਾਂ-ਬਾਪ ਬੱਚਿਆਂ ਕੋਲੋਂ ਨਾ ਡਰਨ ਲੱਗ ਪਵੇ ਅਤੇ ਉਹਨਾਂ ਨੂੰ ਪੁੱਛਣੋਂ ਹਟ ਜਾਵੇ ਵੀ ਤੁਸੀਂ ਕਿੱਥੇ ਚੱਲੇ ਆ, ਕਿੱਥੇ ਜਾ ਰਹੇ ਆ, ਕਿਹੜੇ ਕੰਮ ਜਾ ਰਹੇ ਆ, ਤਾਂ ਸਮਝੋ ਤੁਹਾਡੇ ਨਾਲ ਰੱਬ ਰੁੱਸ ਗਿਆ।
ਹੂੰ। ਹਾਂਜੀ। ਹਾਂਜੀ, ਸਹੀ ਗੱਲ ਆ, ਬਿਲਕੁਲ। ਮਾਂ ਬਾਪ ਨੂੰ ਰੱਬ ਦਾ ਦਰਜਾ ਦਿੱਤਾ ਗਿਆ। ਇਹ ਪੁਰਾਣੇ ਗ੍ਰੰਥਾਂ ਵਿੱਚ ਵੀ ਤੁਸੀਂ ਦੇਖੋ ਔਰ ਆਪਣੇ ਪੁਰਾਣੇ ਗੁਰੂਆਂ ਮਹਾਂਪੁਰਸ਼ਾਂ ਨੂੰ ਵੀ ਦੇਖੋ, ਉਹਨਾਂ ਨੇ ਵੀ ਆਪਣੇ ਮਾਂ ਬਾਪ ਨੂੰ ਰੱਬ ਦਾ ਦਰਜਾ ਦਿੱਤਾ। ਔਰ ਜਿਹੜਾ ਬੱਚਾ ਮਾਂ ਬਾਪ ਦੇ ਕਹਿਣੇ ਤੋਂ ਬਾਹਰ ਹੋ ਜਾਂਦਾ ਨਾ, ਉਹ ਫਿਰ ਕਿਸੇ ਕਾਸੇ ਜੋਗਾ ਨਹੀਂ ਰਹਿੰਦਾ।
ਬਿਲਕੁਲ ਬਿਲਕੁਲ। ਤੁਸੀਂ ਸੋਚੋ, ਤੁਸੀਂ ਤਾਂ ਇਹ ਕਿਸਮਤ ਵਾਲੇ ਆ ਕਿ ਤੁਹਾਨੂੰ ਕੋਈ ਪੁੱਛ ਰਿਹਾ ਕਿ ਕਿੱਥੇ ਚੱਲੇ ਆ, ਇਹਦਾ ਮਤਲਬ ਉਹਨੂੰ ਤੁਹਾਡਾ ਫਿਕਰ ਆ, ਉਹ ਤਾਂ ਪੁੱਛ ਰਿਹਾ ਹੈ।
ਸਹੀ ਗੱਲ ਆ। ਹੂੰ।
ਅਤੇ ਇਸ ਲਈ ਮਾਂ-ਬਾਪ ਦੀ ਰਿਸਪੈਕਟ ਜ਼ਰੂਰ ਕਰੋ ਅਤੇ ਆਦਰ ਮਾਣ ਪੂਰਾ ਕਰੋ। ਜੇ ਤੁਸੀਂ ਆਪਣੇ ਮਾਂ-ਬਾਪ ਨੂੰ ਖੁਸ਼ ਰੱਖਿਆ ਜਾਂ ਉਹਨਾਂ ਨੂੰ ਤੁਸੀਂ ਉਹਨਾਂ ਦੀ ਰਿਸਪੈਕਟ ਕਰਦੇ ਹੋ ਤਾਂ ਕਿਤੇ ਵੀ ਤੁਹਾਨੂੰ ਤੀਰਥ ਯਾਤਰਾ ਦੀ ਬਾਹਲੀ ਜ਼ਰੂਰਤ ਹੀ ਨਹੀਂ ਹੈਗੀ।
ਹਾਂਜੀ, ਸਹੀ ਗੱਲ ਹੈ, ਬਿਲਕੁਲ।
ਸੋ ਅੱਜ ਦੀਆਂ ਸਾਡੀਆਂ ਇਹੀ ਗੱਲਾਂ ਬਾਤਾਂ ਸੀਗੀਆਂ ਅਤੇ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਇੱਕ ਨਾਰ ਕਰਤਾਰੋ ਰਾਹੇ ਰਾਹੇ ਜਾਵੇ, ਪੁੱਠਿਆਂ ਨਾਲ ਉਹ ਪੁੱਠੀ ਚੱਲੇ, ਸਿੱਧਿਆਂ ਨੂੰ ਸਮਝਾਵੇ।
ਇੱਕ ਨਾਰ ਕਰਤਾਰੋ ਰਾਹੇ ਰਾਹੇ ਜਾਵੇ।
ਹਾਂਜੀ।
ਪੁੱਠਿਆਂ ਨਾਲ ਉਹ ਪੁੱਠੀ ਚੱਲੇ, ਸਿੱਧਿਆਂ ਨੂੰ ਸਮਝਾਵੇ।
ਸਿੱਧਿਆਂ ਨੂੰ ਸਮਝਾਵੇ।
ਹਾਂਜੀ, ਇਹ ਹੈ ਜੀ ਅੱਜ ਦੀ ਬਾਤ।
ਹਾਂਜੀ।
ਤੇ ਹੁਣ ਤੁਸੀਂ ਬਾਤ ਦਾ ਜਵਾਬ ਦੇਣਾ ਆ। ਤੇ ਇੱਦਾਂ ਹੀ ਚੈਨਲ ਤੇ ਆਉਂਦੇ ਰਹਿਣਾ ਤੇ ਇੱਦਾਂ ਹੀ ਆਪਾਂ ਮਿਲਦੇ ਰਹਿਣਾ ਆ।
ਹਾਂਜੀ।
ਤੇ ਆਪਾਂ ਬਾਤਾਂ ਪਾਉਣੀਆਂ ਤੇ ਤੁਸੀਂ ਜਵਾਬ ਦੇਈ ਜਾਣੇ ਆ।
ਹਾਂਜੀ, ਹਾਂ, ਬਿਲਕੁਲ।
ਤੇ ਇਸ ਆਪਾਂ
ਇਹ ਆਪਾਂ ਜਿਹੜੇ ਨਾਨੀਆਂ ਦਾਦੀਆਂ ਦੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਆ ਨਾ, ਇਹਨਾਂ ਨੂੰ ਇੱਦਾਂ ਹੀ ਸੰਜੋ ਕੇ ਆਪਾਂ ਅੱਗੇ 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 ਲੈ ਕੇ ਜਾਣਾ।
ਤੇ ਬਾਤਾਂ ਦਾ ਸਿਲਸਿਲਾ ਆਪਾਂ ਇੱਦਾਂ ਹੀ ਜਾਰੀ ਰੱਖਣਾ।
ਹਾਂਜੀ, ਬਿਲਕੁਲ।
ਫੇਰ ਮਿਲਦੇ ਹਾਂ ਆਪਾਂ ਅਗਲੇ ਹਫ਼ਤੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।